ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤਾਂ ਜੀ ਅੱਜ ਆਈ ਹੈ ਮੇਰੀ ਭੈਣ ਛੋਟੀ ਤੇ ਆਪਾਂ ਬਣਾਈ ਚਾਹ, ਆਪਾਂ ਪੀ ਲਈ ਚਾਹ। ਇਹ ਹੁਣੀ ਆਏ ਨੇ, ਸਵੇਰੇ ਤੁਰੇ ਸੀ। ਕਿੰਨੇ ਕੁ ਵਜੇ ਤੁਰੇ ਸੀ ਰੋਣੀ ਤੁਸੀਂ?
ਸਾਢੇ ਕੁ ਗਿਆਰਾਂ।
ਸਾਢੇ ਗਿਆਰਾਂ ਤੁਰੇ ਸੀ। ਇਹ ਹੈਗੀ ਜੀ ਬਰਨਾਲੇ ਤੋਂ ਰਾਏਕੋਟ ਕੋਲੇ, ਉੱਥੋਂ ਆਈ ਹੈ ਇਹ, ਅੱਗਾਂ ਦੇ ਕੋਟ ਤੋਂ। ਮੋਦੀਪ, ਉਰੇ ਆ ਪੁੱਤ, ਚਾਹ ਪੀ ਲੈ ਜਾ।
ਆ ਬੈਠਾ ਮੇਰਾ ਉਹਦਾ ਮੋਢਿਆਂ ਨਾਲ ਬੈਠਾ।
ਲੈ ਮਾਸੀ, ਤੂੰ ਵੀ ਪੀ ਲੈ ਚਾਹ, ਤੈਨੂੰ ਕੱਚ ਦਵਾਂ।
ਮੈਨੂੰ ਭਾਂਡੇ, ਮੈਂ ਤਾਂ ਉਹਦਾ ਭਾਂਡਾ ਨਹੀਂ ਮਾਰ ਕੇ।
ਲੈ ਕੌਲੇ ਚ।
ਹੋਰ ਹੁਣ ਫਿਰ ਮੈਂ ਕੀ ਕਰਾਂ?
ਕੌਲੇ ਚ ਪੀਵੇਂਗੀ ਤੂੰ ਤਾਂ ਹੈਂ?
ਪੱਲੇ ਤੇ ਨਹੀਂ।
ਕੀ ਖਾਣਾ ਤੈਂ ਦੱਸ? ਖਾਣਾ ਲੱਡੂ ਜਾਂ ਕੀ ਖਾਣਾ?
ਉਹ ਦੇ ਦੇ, ਬਰਫੀ ਦੇ ਦੇ।
ਲੱਡੂ ਨਹੀਂ ਖਾਂਦੇ, ਬਰਫੀ ਖਾਊਗੀ। ਚੱਕ, ਇੱਥੇ ਬਹਿ ਜਾ ਉੱਥੇ ਪੌੜੀ ਚ।
ਹਾਂ ਬਸ। ਨਾ, ਬਾਹਰੇ ਬਈ।
ਬਾਹਰੇ ਬਹਿਣੀ ਆ।
ਬਾਹਰੇ ਬਈ।
ਮੋਦੀ ਬਹਿ ਜਾ, ਚਾਹ ਪੀ ਲੈ ਪੁੱਤ। ਲਓ ਜੀ, ਆਪਾਂ ਚਾਹ ਪੀ ਲਈਏ, ਆਪਾਂ ਪੀ ਜਨੇ ਚਾਹ।
ਮੌਲਵੀ। ਓਏ ਮੌਲਵੀ ਪਾ ਆ ਜਾ ਬੁੰਗਰੀ, ਚਾਹ ਪੀ ਲਓ।
ਚੱਕ ਲੈ ਰੋਣੀ, ਫੜ ਲੈਣੀ। ਲੈ ਆ ਜਾ ਪੁੱਤ। ਇੱਕਦਮ ਕੁੱਟ ਮੜੀ।
ਪਤਾ ਹੁਣ
ਲੈ ਫਿਰ ਤੈਨੂੰ ਨਾ ਕਰੂੰਗੀ, ਸਿਆਣੇ ਬਣਦੇ ਨੇ, ਬੜੇ ਸਿਆਣੇ ਪੁੱਤ ਨੇ। ਭੁੱਖ ਲੱਗੀ, ਐਡੀ ਦੂਰੋਂ ਆਇਆ, ਕਿੰਨੀ ਬਾਟ ਆਇਆ, ਕਿੰਨੀ ਦੂਰੋਂ। ਕਿਹੜੇ ਪਿੰਡ ਤੋਂ ਆਏ ਫਿਰ ਪੁੱਤ ਇਹ?
ਓਰੀਓ ਦੇ ਮੈਨੂੰ।
ਮੂੰਹ ਚ ਲੱਤ ਕਰ ਲੈ ਲੈ।
ਓਰੀਓ। ਓਰੀਓ।
ਉਹ ਕੀ ਹੁੰਦਾ ਗਾ?
ਓਰੀਓ।
ਬਿਸਕੁਟ ਨਹੀਂ।
ਅੱਛਾ, ਆ ਤਾਂ ਫੜ ਲੈ ਚਾਹ ਤਾਂ।
ਉਹ ਦੇ ਉਹ ਵੀ ਦੇ।
ਅੰਨਾ।
ਚਾਹ ਪੀਂਦਾ ਨਹੀਂ? ਫਿਰ ਉਹ ਲੈ ਲਾ।
ਪਾਣੀ ਪਾਣੀ ਪੀਣਾ ਮੈਂ।
ਨਹੀਂ ਚਾਵਲ।
ਬੜੀ ਸ਼ਰਾਰਤ ਵਾਲੀ ਹੈ ਤੂੰ। ਮੈਨੂੰ ਤਾਂ ਇਹਦੀ ਤੂੰ ਸੁਧਰ ਗਿਆ ਹੋਵੇਂਗਾ ਹੁਣ।
ਪਾਣੀ ਪੀਣਾ।
ਤੂੰ ਤਾਂ ਸੁਧਰਿਆ ਨਹੀਂ ਪਈ, ਸ਼ਰਾਰਤੀ ਹੋਇਆ ਤਾਂ। ਪਾਣੀ ਮੈਂ ਲੈ ਕੇ ਦੇਵਾਂ ਤੈਨੂੰ?
ਵੀਰੇ, ਮੇਰਾ ਪਤੰਗ ਆ, ਤਾਰ ਦੇ।
ਹੁਣ ਐ ਬੇਰ ਤੋੜੋਗੇ? ਲੈ ਚੱਕ।
ਪਤੰਗ ਤਾਰ ਦੇ ਮੇਰਾ। ਆਓ ਤੇ ਸਾਡਾ ਇੱਕ ਬੰਦਾ ਲੈ ਕੇ ਆਇਆ।
ਆਓ ਲੈ, ਇੱਕ ਪੱਕਾ ਤਾਂ ਇੱਕ ਆਇਆ, ਕੱਚੇ ਪੰਜ ਆ ਗਏ।
ਛੋਟੀ ਬੱਜੇ ਆ।
ਚੱਲ ਇਹ ਕੁਛ ਆਊਗਾ।
ਚੱਕ।
ਹੌਲੀ ਹੌਲੀ ਚੱਕ।
ਊ।
ਤੁਹਾਡੇ ਖਾਤਰ ਬੇਰ ਤੋੜਦੇ ਸੀ, ਕਦੇ ਬੇਰ ਨਹੀਂ ਤੋੜੇ, ਕਦੇ ਨਹੀਂ ਤੋੜੇ।
ਜੇ ਕਦੇ ਵੇਰ ਨਹੀਂ
ਤੁਹਾਡੇ ਖਾਤਰ ਸਪੈਸ਼ਲ ਬੇਰ ਤੋੜਦੇ ਸੀ। ਓਏ ਨਾ ਲੈ ਨਾ ਮੋਤੀ
ਪਹਿਲਾਂ ਨਹੀਂ।
ਹਾਂ ਖੁੱਲ ਜੂਗਾ। ਪਹਿਲੀ ਵਾਰ ਬੇਰ ਉਹ ਕਰੀ।
ਛੋਟੀ ਤੁਸੀਂ ਲੰਬਾ ਰੱਖੋ ਢਾਂਗਾ ਬਾਂਸ ਦਾ।
ਉੱਚੇ ਵਾਲੇ ਨੇ ਇਹ, ਆਹ ਟਾਹਣੀ ਦੇ ਉੱਚੇ ਨੇਗੇ।
ਹਾਂ, ਬਾਂਸ ਦਾ ਢਾਂਗਾ ਕਿਹੜਾ ਹੈਗਾ?
ਜਦੋਂ ਹਵਾ ਚੱਲਦੀ ਨਾ ਤਾਂ ਸਾਰੇ ਡਿੱਗ ਜਾਂਦੇ ਨੇ ਥੱਲੇ ਇਹ।
ਢਾਂਗਾ ਢਾਂਗਾ ਨਹੀਂ ਹੈਗਾ ਬਾਂਸ ਦਾ। ਬਾਂਸ ਦਾ ਢਾਂਗਾ ਕਰੋ। ਇਹ ਉਹ ਵੀ ਖਾਈ ਜਾਂਦੀ ਚੱਕ।
ਮੇਰੇ ਪੁੱਤ ਨੂੰ ਤਾਂ ਘਰੀ ਬੇਰ ਖਵਾ ਦਾਂਗੇ ਨਾ, ਸਸਤੀ ਚੀਜ਼ ਨਾਲ ਹੀ ਮੰਨਦੀ ਇਹ ਤਾਂ। ਇਹਨੇ
ਤੋ ਮਾਗੇ ਮੋਦੀ ਤੋਂ ਮੋਦੀ ਪੁੱਤ, ਇੱਧਰ ਹੋ ਜਾ।
ਕੱਚੇ ਨੇ ਆ ਸਾਰੇ ਕੱਚੇ ਵੀ ਚੁਗ ਲਏ ਨੇ ਤਾਂ।
ਇੱਧਰ ਹੋ ਜਾ ਪੁੱਤ, ਕੋਈ ਨਾ, ਬਾਅਦ ਚ ਕਰ ਦੇਣਾ। ਮੋਦੀ ਪੇ।
ਬਣਾ ਜਾ।
ਵੇ ਮੈਨੂੰ ਵੀ ਵੀਡੀਓ ਵਿੱਚ ਲੱਗ ਗਿਆ।
ਹਾਂ, ਲਿਆਉਣੀ ਤੈਨੂੰ ਪਤਾ।
ਆ ਮੋਟਰਸਾਈਕਲ ਨਾਲ ਕਰੀ ਨਾ।
ਮੇਰਾ ਪੁੱਤ ਕੀ ਖਾਊ? ਜੀ ਜਾਨੀ ਪੁੱਤ, ਹੋਰ ਕੀ ਚੀਜ਼ ਖਾਏਗਾ?
ਕੀਆ ਕੀਆ।
ਹੂੰ ਕੀ ਜਾਨੀ ਤਾਂ ਵਾਲੇ ਸੋਹਣਾ ਪੁੱਤ।
ਵੀਹ ਵਾਰੀ ਲਿਆਂਦਾ ਤਾਂ ਉਹ।
ਚਾਪ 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 ਚਾਪ
ਹੈ
ਮੈਂ
ਹੂੰ ਕਿਆ ਕੀ ਗਿਆ?
ਚਾਪ ਚਾਪ।
ਵੀ ਮਾਰੀ ਜਾਂਦਾ, ਮੈਂ ਵੀਹ ਵਾਰੀ ਲਿਆਂਦਾ ਤਾਂ।
ਸਾਹਮਣੇ ਉਰੇ ਆ ਕੇ ਦੇਖ, ਉਹ ਕਿੱਡੇ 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 ਦੇ ਤਾਂ ਉੱਧਰ ਜਾ ਕੇ ਰੇੜੀ ਉੱਤੋਂ ਦੀ ਥੱਲੇ, ਉਹ ਰੇੜੀ ਉੱਤੋਂ ਤਾਂ ਖੜੇ ਆ। ਆ ਖੜੇ
ਮੋਟੇ ਮੋਟੇ ਆ ਨਾ।
ਦੂਜਾ ਦੇ
ਉਹ ਸੱਚ ਨਾ ਮਾਰੀ ਮਾਸੇ, ਤੂੰ ਸਾਡਾ ਖੋਲ ਖੋਲ ਦੇ।
ਹੱਥ ਤੋਂ ਚੱਲੇ, ਇਹ ਤਾਂ ਕੱਚਾ ਰਮੀ ਹੈ।
ਆ ਜਾ ਕਿੱਡੇ ਕਿੱਡੇ
ਸਾਰਾ ਟੱਬਰ ਥੋੜੀ ਚਿੰਬੜ ਗਿਆ। ਜਾ ਮਾਸੀ, ਤੂੰ ਵੀ ਆ ਜਾ, ਫੇਰ ਤੋੜੀਏ।
ਖੜ ਜਾ।
ਪੈਰ ਪਹੁੰਚੇ ਨੇ, ਬੇਰ ਤੋੜਨੇ ਆ।
ਹੋਰ ਮੈਨੂੰ ਤਾਂ ਐ ਨਹੀਂ ਵਿਕਦੇ ਮਾਂ, ਪਤਾ ਨਹੀਂ ਕੀ ਕੁਛ ਲਿਆਉਣਾ ਪਊ ਖਾਣ ਨੂੰ।
ਇਹ ਤਾਂ ਬੇਰਾਂ ਨਾਲ ਹੀ ਲੋਟ ਆ ਜਾਣਗੇ।
ਇਹ ਫੇਰ ਨਹੀਂ ਫਿਰ ਗਿਆ।
ਬਸ ਟੈਂਪਰ ਲੈ ਗਿਆ ਨਾ।
ਹੈ ਉਹ ਵੀ ਵੱਡਾ ਉਹ ਖਾ ਗਿਆ
ਉਹ ਭੈਣ ਦੇ ਖੜ, ਉਹ ਖੜ, ਖਾ ਪੈਂਦਾ।
ਮੋਤੀ, ਮੋਤੀ ਫੇਰ ਖਾ ਗਿਆ। ਜੂਠਾ ਕਰਤਾ ਮੋਤੀ ਨੇ।
ਆ ਜਾ ਆ ਜਾ, ਕਾ ਆ ਗਿਆ।
ਉਹ ਆ ਗਿਆ ਸਾਹਮਣੇ ਤੇਰੇ ਪਿੱਛੇ ਕਾ ਆ ਗਿਆ
ਮੇਰਾ ਹੈ।
ਮੋਤੀ ਕੋਈ
ਚਲਾ ਖਾ ਲਓ, ਫੇਰ ਤੋੜ ਲਾਂਗੇ।
ਹਾਂ, ਓਕੇ।
ਹੂੰ
ਹੋਰ ਆ ਖਾ ਲਓ।
ਹੂੰ ਆਹ ਤਾਂ ਕੱਚੇ ਨੇ ਥੋੜੇ ਜਿਹੇ।
ਹੈ
ਧੋ ਲਾਂਗੇ ਇਹਨਾਂ ਨੂੰ, ਧੋ ਕੇ ਖਾਂਗੇ।
ਅਰੇ ਨਾ ਆਹ ਪੱਕੇ ਨੇ ਦੋ ਪੰਤ, ਇੱਕ ਬੇਰੀ ਜੜ ਚੋਂ ਇੱਕ ਆ ਬੇਰ, ਦੋ ਪੰਤ ਨੇ।
ਹੂੰ ਹੂੰ
ਚਲੋ ਜੀ, ਸਾਰੇ ਬੇਰ ਤੋੜ ਲਏ ਆਪਾਂ, ਖਵਾਈਏ ਸਾਡੇ ਬੱਚੇ ਨੂੰ ਬੇਰ।
ਮੈਂ ਹੁਣ ਰੋਟੀ ਖਾਊਂਗੀ।
ਅੱਛਾ, ਰੋਟੀ ਕੀ ਉਹ ਕਰਦੀ ਆ?
ਹੂੰ।
ਨਾ ਨਾ ਨਾ, ਫਿਰ ਤੇਜ਼ਾਬ ਬਣ ਜੂ।
ਇੱਕ ਅੱਧਾ ਤੱਕ ਵੀ। ਅੱਛਾ,
ਲੈ
ਮੈਂ ਉਹਦੇ ਤੇਜ਼ਾਬ ਤੋਂ ਡਰਦੀ ਆ।
ਚਮਚਾ ਲਿਆ ਤੋਂ।
ਨਾ ਹੀ ਉਂਗਲ ਨਾ ਭੰਨ ਕਸ ਬੱਚਾ ਹੀ ਪਾਈ। ਚੱਲ ਫਿਰ ਆਪਾਂ ਖਾਈਏ ਗੋਲ ਗੱਪੇ। ਗੋਲ ਗੱਪੇ ਖਾ ਕੇ ਆਪਾਂ ਰੋਟੀ ਰੂਟੀ ਬਣਾ ਕੇ ਹੁਣ ਚਿਰ ਚ ਹਜਮ ਹੋ ਜਾਣਗੇ, ਰੋਟੀ ਬਣਾ ਲਾਂਗੇ। ਮੱਝਾਂ ਦੀਆਂ ਪੱਲੀਆਂ ਛੱਡ ਆਵਾਂਗੇ। ਪਹਿਲਾਂ ਆਪਾਂ ਕੁਛ ਪਾਣੀ ਪਾ ਕੇ ਕੱਢ ਲੈਂਦੇ। ਇਹ ਬਾਬਾ ਵਧੀਆ ਫੜ ਲਿਆ ਮੋਟਰਸਾਈਕਲ ਤੇ, ਲਿਫਾਫਾ ਨਹੀਂ ਪਾਟਿਆ ਇਹਨਾਂ ਤੋਂ।
ਹੂੰ, ਤਾਂ ਮੋਦੀ ਪੂਰਾ ਚੈਂਪੀਅਨ ਆ ਮੰਮਾ ਨੂੰ।
ਮਗਰ ਹੈਗਾ ਤਾਂ ਹੈਗਾ ਸੀ, ਮਗਰ ਹੈਗਾ ਸੀ।
ਹੈਂ?
ਉਹ ਪੂਰਾ ਚੈਂਪੀਅਨ ਆ ਉਹ।
ਨਾ ਨਾ ਮਗਰ ਹੀ ਵੀ ਤਾਂ ਕਹਿ ਲਿਫਾਫਾ ਸੀ। ਆਹ ਸਾਰੇ ਪੂਰੇ ਸਾਫ਼ ਨੇ, ਇਹ ਨਹੀਂ ਕੋਈ ਭੰਨ ਕੇ ਲਿਆਂਦਾ। ਮੇਰੇ ਮੇਰੇ ਪੁੱਤ ਨੂੰ ਪਤਾ ਹੈ ਮੈਂ ਸੂਜੀ ਵਾਲੇ ਖਾਣੀ ਹੁੰਦੀ ਆ ਗੋਲ ਗੱਪੇ, ਆਟੇ ਵਾਲੇ ਨਹੀਂ ਲਾਉਂਦੇ ਮਾਸੀ।
ਤੈਨੂੰ ਦੱਸੀ ਜਾਂਦੀ ਵੀ ਐਂ ਪੂਰਾ ਹੋਆ। ਅੱਛਾ।
ਆਟੇ ਵਾਲੇ ਵਧੀਆ ਹੁੰਦੇ ਆ।
ਉਹ ਆਟੇ ਵਾਲੇ ਤੋਂ ਹੀ ਹੁੰਦੇ ਨੇ ਖੋਖਲੇ ਜੇ, ਇਹ ਵਧੀਆ ਹੁੰਦੇ ਨੇ।
ਨਾ, ਤੈਨੂੰ ਹੀ ਨਹੀਂ ਪਤਾ ਵੀ ਖਾਣ ਦਾ।
ਹੈਂ, ਮੈਂ ਤਾਂ ਯਾਰ ਸੂਜੀ ਵਾਲੇ ਖਾਣੀ ਹੁੰਦੀ ਆ।
ਸਬਜ਼ੀ ਵਾਲੇ ਨਹੀਂ ਸਵਾਦ ਹੁੰਦੇ।
ਬੇਬੇ ਕਹਿੰਦੀ ਤੈਨੂੰ ਨਹੀਂ ਪਤਾ।
ਉਹ ਖਾਂਦੇ ਨਹੀਂ ਬਾਹਰ ਲਿਆਉਣਾ,
ਖਾ ਕੇ ਤਾਂ ਆਏ ਨੇ ਸਾਰਾ ਕੁਝ।
ਉਹਦਾ ਖਾਇਆ
ਫਿਰ ਆਪਾਂ ਤਾਂ ਬਾਹਲੇ ਹੋਣਗੇ।
ਪਤਾ ਨਹੀਂ, ਖਾ ਦੇਣਗੇ, ਪਤਾ ਨਹੀਂ, ਕੋਈ ਭਰੋਸਾ ਨਹੀਂ।
ਬਾਲੇ ਕਿੰਨੇ ਕਿੰਨੇ? ਪੰਜ ਛੇ ਕਿੰਨੇ?
ਨਾ ਪੰਛੀ ਕਿਉਂ ਨੇ?
ਕਿੰਨੇ ਕਿੰਨੇ? ਪੰਜ ਪੰਜ ਦਸ
ਦਸ ਕਿੰਨੇ, ਪੰਜਾਹ ਸੌ ਰੁਪਏ ਦੇ ਹੋਣਗੇ।
ਲੈ ਹੈਗੇ ਵੀ ਉਹੀ ਨੇ। ਇਹ ਤਾਂ
ਅੱਗੇ ਲੱਗਾ ਦਸ ਰੁਪਏ ਦੇ, ਇਹ ਮੈਨੂੰ ਲੱਗਦਾ ਖਨੀ ਦੋ ਤਿੰਨ ਰੁਪਏ ਦਾ ਇੱਕ ਕਰਤਾ, ਦਸ ਰੁਪਏ ਦੇ ਤਿੰਨ ਹੀ ਕਰਤੇ।
ਹਾਂ।
ਅੱਗੇ ਵੱਧ ਆਉਂਦੇ ਸੀਗੇ।
ਲਓ ਜੀ ਆਪਾਂ ਗੋਲ ਗੱਪੇ। ਉੱਥੇ ਬਹੁਤ ਵਧੀਆ ਨਾ ਨਜ਼ਾਰਾ ਹੁੰਦਾ ਖਾਣ ਦਾ ਵਿਆਹ 'ਚ, ਭਰ ਭਰ ਧਰੀ ਜਾਂਦਾ ਅਗਲਾ, ਵਾਰੀ ਨਹੀਂ ਆਉਂਦੀ ਭਾਈਆਂ ਕੋਲੋਂ ਗੋਲ ਗੱਪਿਆਂ ਦੀ ਤਾਂ ਉਦੋਂ।
ਨਾ ਉੱਥੇ ਕਈ ਵਾਰ ਗੋਲ ਗੱਪਾ ਵੀ ਵੱਡਾ ਹੁੰਦਾ, ਐਡਾ ਮੂੰਹ ਵੀ ਅਗਲੇ ਨੂੰ ਅੱਡਣਾ ਬਹੁਤ ਮੁਸ਼ਕਲ ਆ। ਬੁੜੀਆਂ ਪਤਾ ਨਹੀਂ ਕਿਵੇਂ ਹੋ ਜਾਂਦੀਆਂ ਨੇ, ਬੇਇੱਜ਼ਤੀ ਦਾ ਸਵਾਲ।
ਇਹਨਾਂ ਤੇ ਭਰਨ ਦੀ ਮਿਹਨਤ ਆਉਂਦੀ ਆ। ਬਸ ਰਹਿ ਗਈ ਦੋ ਤਿੰਨ ਕੁ। ਉਹਨਾਂ ਨੂੰ ਹੱਕ ਮਾਰਾਂ ਮੈਂ ਬਾਹਰੋਂ, ਜੇ ਖਾਣੇ ਹੋਣਗੇ ਉਹਨਾਂ ਨੇ।
ਉਹ ਨਹੀਂ ਖਾਂਦੇ।
ਮਾਸੀ ਕਹਿੰਦੀ ਮੈਂ ਨਹੀਂ ਖਾਂਦੀ, ਤੇਜ਼ਾਬ ਬਣ ਜੂ। ਲੈ
ਯਾ ਬਣਦਾ ਮੇਰਾ ਤਾਂ।
ਮੈਂ ਪਹਿਲੀ ਵਾਰ ਸੁਣਿਆ ਵੀ ਤੇਜ਼ਾਬ ਇਹਦੇ ਨਾਲ ਬਣੂ। ਲੈ ਆਪਾਂ ਗੋਲ ਗੱਪੇ ਭਰਤੇ। ਲੈ ਹੁਣ ਮੈਂ ਟੋਪੀ ਬਣਾਉਣਾ।
ਇੱਕ ਦੇ ਦੇ ਬੇਬੇ ਨੂੰ, ਇੱਕ ਉਹ ਕਰ ਲਓ।
ਨਾ ਬੇਬੇ ਨਹੀਂ ਖਾਂਦੀ।
ਇੱਕ ਨਾਲ ਤਾਂ ਨਹੀਂ ਬੇਬੇ ਬਣਦਾ, ਇੱਕ ਖਾ ਲੈ ਬੇਬੇ ਨੇ।
ਦੇ ਦੇ ਚੱਲ, ਤੁਸੀਂ ਨਹੀਂ ਹਟਦੇ।
ਕੌਲੀ ਲਿਆ ਚੱਕ ਅੰਦਰੋਂ।
ਇੱਕੋ ਐਂ ਫੜਾ ਦੋ।
ਢਾਹ
ਪਾਣੀ ਨਹੀਂ ਲੈਂਦੀ, ਕੱਲਾ ਹੀ ਖਾਣਾ ਗਾ।
ਢਾਹ ਕੇ ਮੂੰਹ 'ਚ
ਐਂ ਖਾ ਲੂ, ਪਾਣੀ ਦਾ ਭਰ ਕੇ ਦੇ ਦੋ ਬਸ।
ਢਾਹ ਕੇ ਮੂੰਹ 'ਚ ਪਾ ਦੋ।
ਲਾ ਉੱਥੋਂ ਤੱਕ ਚੋਂਦਾ ਜਾਊ ਇਹ।
ਐਂ ਤਾਂ ਨਹੀਂ ਹੁੰਦਾ ਭਰਨਾ।
ਚੱਕ।
ਇਹ ਮੈਂ ਦੇਖੀ ਭਰਿਆ।
ਹੂੰ ਲੈ ਚਲੋ ਆਪਾਂ ਖਾਂਦੇ ਹਾਂ। ਫਿਰ ਇਹਨੇ ਲਵ ਨੂੰ ਹੱਕ ਮਾਰਨਾ।
ਤੂੰ ਖਾ, ਮੈਂ ਤਾਂ ਨਹੀਂ ਖਾ ਸਕਦੀ। ਵੀਡੀਓ
ਖਾ ਸਕਦੀ। ਹੂੰ
ਹਾਂ, ਵੀਡੀਓ ਸਿੱਖ ਖਾਂਦੀ।
ਉਹ ਥੱਲੇ ਰਹਿ ਗਿਆ। ਲੈ ਆਪਾਂ ਰੋਟੀ ਬਣਾ ਲਈਏ। ਮੈਂ ਮੜੇ ਤੋਂ ਨਹੀਂ ਬਸ ਆ ਪਿਆ ਫੜ। ਰੋਟੀ ਬਣਾ ਕੇ ਆਪਾਂ ਮਾਸੀ ਨੂੰ ਫੜਾ ਦਈਏ। ਅੱਜ ਇਹਨੂੰ ਤੋਰਦੇ ਆਪਾਂ ਘਰੇ, ਤੜਕੇ ਫਿਰ ਆ ਜੂਗੀ। ਸਵੇਰੇ ਜਾਣਾ ਨਾ ਆਪਾਂ ਨੇ ਭੋਗ ਤੇ। ਨਾ ਤੂੰ ਸ਼ਾਲ ਵੀ ਉੱਥੋਂ ਲਈਆਂ, ਟੋਪੀ ਵੀ ਉੱਥੋਂ ਲਈਆਂ, ਬਾਹਰ ਚੱਕਦੀ ਤੁਰੀ ਆਂ, ਸ਼ਾਲ ਤੋਂ ਰਹਿ ਗਈ ਸਾਡੇ।
ਹੂੰ। ਮੈਂ ਕਿਹਾ ਚੱਲ ਬਸ ਮੈਂ ਵਿੱਚ ਹੀ ਪਾ ਲੈਣੀ ਆ।
ਲੱਗਦਾ ਵਿੱਚ ਹੀ ਪਾ ਲੈਣੀ ਆ। ਬਸ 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 ਬਸ।
ਟੋਪੀ ਦਾ ਫਿਰ ਮੈਂ ਠੰਡ ਕਰਕੇ ਲੈ ਲਈ।
ਟੋਪੀ ਵਾਲੀ ਤਾਂ ਕਿਹੜੀ ਠੰਡਾ ਹੁਣ, ਤੂੰ ਤਾਂ ਊਈਂ ਪਾਲੇ ਮਰੀ ਜਾਂਦੀ ਆ।
ਨਹੀਂ, ਮੈਂ ਕਿਹਾ ਚੱਲ ਵੀ ਹਵਾ ਲੈ, ਕਈ ਵਾਰ ਹੋ ਜਾਂਦਾ ਮੁੰਡਾ ਸੀਸਾ ਖੋਲ ਕੇ ਬੈਠਾ ਰਹਿੰਦੀ, ਮੈਂ ਕਿਹਾ ਸਿਰ ਸਿਰ ਹੋ ਜਾਂਦਾ।
ਅੱਛਾ ਠੀਕ ਆ।
ਸੀਸਾ ਮਸਾਂ ਬੰਦ ਕਰਨ ਸੀ, ਉਹਨਾਂ ਵੀ ਸੱਚੇ ਹਵਾ ਪੈ ਗਈ ਉਹ ਪੱਟ ਕੇ ਮੈਂ।
ਬਲਰਾਜ, ਤੂੰ ਟੋਪੀ ਨਹੀਂ ਲੈ ਸਕਦਾ? ਲੈ ਆਪਣੀ ਮਾਸੀ ਨੂੰ ਹੱਥ ਮਾਰ ਕਿ ਮਾਸੀ ਨੇ ਖਾ ਲੈ ਰੋਟੀ, ਨਾਲੇ ਉਹਨੂੰ ਪਾਣੀ ਦਾ ਰਸ ਭਰ ਦੇ, ਖਾ ਕੇ ਰੋਟੀ, ਫਿਰ ਉਹ ਨਾਲ ਦੁੱਧ ਪਾਇਆ ਨਾਲ ਛੱਡ। ਓਏ ਲੈ, ਮਾਸੀ ਨੂੰ ਫੜਾਤੀ ਜੀ ਆਪਾਂ ਰੋਟੀ। ਮਾਸੀ ਰੋਟੀ ਖਾ ਕੇ ਇਹਨੂੰ ਛੱਡ ਕੇ ਆਉਣਾ ਆਪਾਂ ਘਰੇ। ਤੇ ਸਵੇਰੇ ਨਾ ਮਾਸੀ ਅਗਰ ਸਵੇਰੇ ਤੈਨੂੰ ਚੜਾ ਲਿਆਵਾਂਗੇ, ਚੰਗਾ? ਸਵੇਰੇ ਜਾਣੇ ਜੀ ਆਪਾਂ ਨੇ ਭੋਗ ਤੇ। ਇੱਧਰ ਆ ਰਹੀ ਹੈ ਮੇਰੀ ਭੈਣ ਛੋਟੀ। ਇਹਨੂੰ ਮੈਂ ਕਿਹਾ ਦੋ ਕੁ ਰੋਟੀਆਂ ਪਾ, ਮੈਂ ਮਾੜਾ ਜਿਹਾ ਰੋਟੀ ਫੜਾਦਾ ਮਾਸੀ ਨੂੰ ਤੇ ਰੋਟੀਆਂ ਪਕਾਉਣੀਆਂ ਮੈਂ ਬਸ, ਨਾਲ ਦੀ ਨਾਲੇ ਖਾ ਲੈਣਗੇ ਸਾਰੇ। ਮੈਂ ਹਾਂ ਚੱਕ ਕੇ ਰੜਦੀ ਨੇ, ਬਸ ਮੈਂ ਪਾਉਣੀ ਆ, ਆ ਗਈ ਮੈਂ ਰੜਦੀ ਆ। ਲੈ ਜੇ ਆਪਾਂ ਰੋਟੀ ਬਣਾ ਦਈਏ, ਰੋਟੀ ਬਣਾ ਕੇ ਨਾਲੇ ਨਾ ਨਾਲ ਦੀ ਨਾਲ ਸਾਰੇ ਜਣੇ ਖਾ ਲੈਣਗੇ ਤੇ ਨਾਲੇ ਆਪਣੇ ਫਿਰ ਦੁੱਧ ਪਾਏ ਆਉਣਗੇ, ਨਾਲੇ ਮਾਸੀ ਨੂੰ ਛੱਡੇ ਆਉਣਗੇ। ਤੇ ਫਿਰ ਆਪਾਂ ਚਲੋ ਜੀ ਬਹਿ ਕੇ ਕਰਦੇ ਹਾਂ ਗੱਲਾਂ ਬਾਤਾਂ। ਭਾਂਡਾ ਠੀਕਰ ਚੱਕ ਕੇ ਮੱਝਾਂ ਦੇ ਧਾਰਾਂ ਧੁਰਾਂ ਚੋਤੀਆਂ ਆਪਾਂ ਨੇ, ਪੱਲੀਆਂ ਰਹਿ ਗਈਆਂ ਛੱਡਣ ਵਾਲੀਆਂ, ਪੱਲੀਆਂ ਆਪਾਂ ਛੱਡ ਕੇ ਆਉਂਦੇ ਹਾਂ। ਕਿਉਂ ਹੁਣ ਠੰਡ ਜੀ ਥੋੜ੍ਹੀ ਜਿਹੀ ਘਟ ਗਈ ਨਾ, ਇਸ ਕਰਕੇ ਆਪਾਂ ਪੈਣ ਲੱਗੇ ਪੱਲੀ ਛੱਡ ਦਿੰਦੇ ਹਾਂ। ਤੇ ਹੁਣ ਗਰਮੈਸ਼ ਜਿਹੀ ਹੋਣ ਲੱਗੀ ਬੱਦਲਾਂ ਕਰਕੇ। ਤੇ ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ।